ਗਾਣਾ ਕੀਤਾ ਸੀ sidhu moosewala ਦੇ ਇਨਸਾਫ ਦੇ ਲਈ।
ਹਾਂ,
ਉਹ ਗਾਣਾ ਮੈਂ ਲੈ ਕੇ ਗਿਆ ਸੀ sidhu moosewala ਦੇ ਡੈਡੀ ਕੋਲ। ਉੱਥੇ ਮੈਂ ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਬੇਟੇ, ਇਹ ਗਾਣਾ ਮੈਂ ਨਹੀਂ ਅਪਲੋਡ ਕਰ ਸਕਦਾ ਵੀ ਕੁਛ ਪੋਲੀਟੀਕਲ ਇਸ਼ੂ ਹੈਗੇ ਨੇ, ਮੈਨੂੰ ਉਹਦਾ ਕੋਈ ਗੁੱਸਾ ਵੀ ਨਹੀਂ ਆਇਆ ਸੀ। ਉਹੀ ਚੀਜ਼ ਮੈਂ ਗਾਣਾ ਅਪਲੋਡ ਕਰਨ ਤੋਂ ਬਾਅਦ ਮੈਂ ਇੱਕ podcast ਦਿੱਤਾ ਸੀ ਲੁਧਿਆਣੇ। ਉਹਨਾਂ ਨੇ ਮੇਰੇ ਤੋਂ ਪੁੱਛਿਆ ਵੀ ਉੱਥੇ ਕੀ ਕੀ ਹੋਇਆ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਮੈਂ 7 ਘੰਟੇ ਮੈਂ ਉਹਨਾਂ ਦੇ ਬਾਹਰ ਅੱਗੇ ਬੈਠਾ ਤੇ ਦਮਦਮ ਸਾਹਿਬ ਰਾਤ ਰੁਕਾ। ਗਲਤ ਲਿਖਤਾ ਵੀ ਧੋਖਾ ਮਿਲਿਆ ਡੈਡੀ ਤੋਂ, ਵੀਡੀਓ ਤੇ ਲਿਖਤਾ ਜੀ।
ਥੰਬਨੇਲ ਤੇ ਲਿਖਤਾ ਉਹਨਾਂ ਨੇ ਵੀ ਸਿੱਧੂ ਮੂਸੇਵਾਲੇ ਦੇ ਡੈਡੀ ਤੋਂ ਮਿਲਿਆ ਧੋਖਾ
ਹਾਂਜੀ, ਧੋਖਾ ਮਿਲਿਆ, ਧੋਖਾ। ਤੇ ਇੱਕ ਉਹਨੇ ਲਿਖਤਾ ਅਸਲੀਅਤ, sidhu moosewala ਡੈਡੀ ਅਸਲੀਅਤ। ਉਹ ਲਿਖਣ ਕਰਕੇ ਜਿਹੜੇ ਫੈਨ ਸੀ sidhu moosewala ਦੇ, ਤੇ ਉਹਨਾਂ ਨੇ ਮਤਲਬ ਕਿ ਫਿਰ ਗਲਤ ਸਮਝ ਲਿਆ ਵੀ ਮੈਂ ਉਹਨਾਂ ਬਾਰੇ ਖਿਲਾਫ ਬੋਲਦਾ ਪਿਆ। ਤੇ ਉਹ ਉਹਨਾਂ ਵਿੱਚ ਵਿਖਾਇਆ ਵੀ ਇਸ ਤਰੀਕੇ ਨਾਲ ਕਿ ਮੈਨੂੰ ਵੀ ਐਂ ਲੱਗਿਆ ਕਿ ਮੈਂ ਖਿਲਾਫ ਹੀ ਬੋਲਦਾ ਪਿਆ। podcast ਕਰਨ ਤੋਂ ਬਾਅਦ ਉਹਨਾਂ ਦਾ 15, 16, 20 ਹਜ਼ਾਰ ਫੋਲੋਵਰ ਵਧਿਆ ਉਹਨਾਂ ਦਾ ਫਿਰ YouTube ਤੇ।
ਫਿਰ YouTube ਤੇ।
ਹਾਂਜੀ, ਇੱਥੋਂ ਮਤਲਬ ਕਿ ਉਹਨਾਂ ਨੂੰ ਫੇਮ ਮਿਲ ਗਿਆ ਤੇ ਮੈਨੂੰ ਹੁਣ ਤੱਕ ਵੀ ਗਾਲਾਂ ਪਈ ਜਾਂਦੀਆਂ ਬਾਈ ਜੀ। ਤੇ ਹਾਲਾਂਕਿ ਮੈਂ ਐਡਾ ਰਿਸਕ ਲਿਆ, ਮੈਂ ਉਹ ਗਾਣਾ ਦੋ ਲਾਈਨਾਂ ਪੇਸ਼ ਕਰ ਦੇਣਾ ਹੀ ਉਹ ਗਾਣੇ ਦੀਆਂ।
ਸੁਣਾ ਸੁਣਾ ਬਈ। ਹਾਂ,
ਹੋ 2 ਸਾਲ ਹੋ ਗਏ ਨੇ ਕੋਈ ਨਖਬਾ ਆਇਆ ਨੀ, ਤੁਹਾਡੀ ਕੋਰਟ ਕਚਹਿਰੀ ਦਾ ਕੋਈ ਖਤਬਾ ਆਇਆ ਨੀ। ਇਹ ਸੋਚ ਕੇ ਮੈਂ ਗਾਣਾ ਕੀਤਾ ਸੀ ਵੀ ਚਲੋ ਉਹਦੇ ਇਨਸਾਫ ਬਾਰੇ ਵੀ ਗੱਲ ਹੋਊਗੀ, ਪਰ ਉਹ ਮੇਰੇ ਤੇ ਉਲਟੀ ਪਾਤਾ podcast ਵਾਲਿਆਂ ਨੇ।
ਜਦੋਂ podcast ਤੁਹਾਡਾ ਅਪਲੋਡ ਹੋਇਆ, ਝਟਕਾ ਜਿਹਾ ਲੱਗਿਆ ਤੁਹਾਨੂੰ
ਹਾਂਜੀ, ਝਟਕਾ ਤਾਂ ਬਈ ਮੈਨੂੰ ਤਾਂ ਇੱਕ ਗੱਲ ਖੁਸ਼ੀ ਵੀ ਸੀ ਵੀ ਹਾਂ ਮੇਰਾ podcast ਆਇਆ, ਪਰ ਜਦੋਂ ਉਹਨਾਂ ਨੇ ਉੱਤੇ ਲਿਖਿਆ ਤੇ ਉਹ ਝਟਕਾ ਬੜਾ ਵੱਡਾ ਲੱਗਿਆ ਮੈਨੂੰ ਕਿ ਅਸਲੀਅਤ sidhu moosewala ਡੈਡੀ ਦੀ।
ਜਦੋਂ ਕਮੈਂਟ ਪੜ੍ਹੇ?
ਬੜਾ ਬਾਈ ਬਹੁਤ ਗਾਲ ਵਾਲੀ ਕਮੈਂਟ ਚ ਹਜੇ ਵੀ ਚੱਲੀ ਜਾਂਦਾ ਵੀਡੀਓ ਹਜੇ ਵੀ ਉਹ।
ਬਹੁਤ ਗਾਲਾਂ ਕੱਢੀ ਲੋਕਾਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ ਤੁਸੀਂ। ਬਾਈ ਆ ਮੇਰੇ ਨਾਲ ਮਨੂ ਤੱਲੇਵਾਲ। ਬਾਈ ਦਾ ਗੀਤ ਆਇਆ ਸੀ ਪਿੱਛੇ ਜਿਹੇ ਇੱਕ, ਕਰਿਆ ਤਾਂ ਉਹ ਸਿੱਧੂ ਬਾਈ ਦੀ ਸਪੋਰਟ ਦੇ ਵਿੱਚ ਸੀ, ਪਰ ਬਾਈ ਨੇ ਇੱਕ ਗਲਤੀ ਇਹ ਕਰ ਲਈ ਕਿ ਇੱਕ podcast ਦੇ ਵਿੱਚ ਕੁਝ ਐਸੀਆਂ ਲਾਈਨਾਂ ਬੋਲਤੀਆਂ ਜਿਹਦੇ ਕਰਕੇ ਜਿਹੜੇ ਬਾਈ ਦੇ ਆਪਣੇ ਦੇ ਸਿੱਧੂ ਦੇ ਫੈਨ ਨੇ ਉਹਨਾਂ ਦਾ ਵਿਰੋਧ ਵੀ ਝੱਲਣਾ ਪੈ ਗਿਆ। ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ, ਕਲਾਕਾਰ ਜਾਂ ਕੋਈ ਬੰਦਾ ਜਦੋਂ ਸਾਹਮਣੇ ਬੈਠਾ ਹੁੰਦਾ, ਕੋਈ ਨਾ ਕੋਈ podcast ਵਾਲਾ ਐਸੀ ਗੱਲ ਮੂੰਹ ਚੋਂ ਕਢਵਾ ਲੈਂਦਾ, ਉਹ ਫਿਰ ਥੰਬਨੇਲ ਦੇ ਉੱਪਰ ਲਿਖੀ ਜਾਂਦੀ ਹੈ, ਕਈ ਵਾਰ ਚੀਜ਼ਾਂ ਗਲਤ ਹੋ ਜਾਂਦੀਆਂ ਨੇ। ਤੇ ਉਹਦੇ ਥੱਲੇ ਮੈਂ ਇੱਕ ਕਮੈਂਟ ਵੀ ਕਰਿਆ ਸੀ। ਕਮੈਂਟ ਤੁਹਾਨੂੰ ਪਤਾ ਹੀ ਆ ਕਿ ਜਦੋਂ ਦੇ ਬਾਈ ਨਾਲ ਜੁੜੇ ਆ, ਜਦੋਂ ਕੋਈ ਵਿਰੋਧ ਚ ਬੋਲਦਾ ਤਾਂ ਆਪਾਂ ਲਿਖ ਦਿੰਦੇ ਹੁੰਦੇ ਆ ਕਈ ਵਾਰੀ, ਕਿਉਂਕਿ ਬਾਈ ਦੇ ਹੁੰਦੇ ਵੀ ਸਪੋਰਟ ਕਰਦੇ ਸੀ, ਹੁਣ ਵੀ ਕਰਦੇ ਆ, ਕਹਿਣੀ ਹੁੰਦੀ ਆ। ਤੇ ਉਸ ਤੋਂ ਬਾਅਦ ਬਾਈ ਨਾਲ ਮੇਰਾ ਇੰਸਟਾਗ੍ਰਾਮ ਦੇ ਉੱਪਰ ਗੱਲ ਹੋਈ ਤੇ ਵੀਰ ਨੇ ਦੱਸਿਆ, ਕਹਿੰਦਾ ਯਾਰ ਮੈਂ ਵੀ ਐਸਾ ਕੁਝ ਨਹੀਂ ਬੋਲਣਾ ਚਾਹੁੰਦਾ ਸੀ, ਮੈਂ ਤਾਂ ਪਿਆਰ ਕਰਦਾ ਬਾਈ ਨੂੰ। ਤੇ ਫਿਰ ਕਹਿੰਦਾ ਬਾਈ, ਕਹਿੰਦਾ ਵੀ ਮੈਂ ਤੁਹਾਡੇ ਚੈਨਲ ਦੇ ਉੱਪਰ ਆ ਕੇ ਥੋੜਾ ਜਿਹਾ ਦੱਸਣਾ ਚਾਹੁੰਦਾ ਵੀ ਗੱਲ ਹੈ ਕੀ ਸੀ। ਤੇ ਬਾਈ ਦੀ ਗੱਲਬਾਤ ਸੁਣਾਂਗੇ ਕਿ ਆਖਰ ਮੁੱਦਾ ਕੀ ਸੀ। ਬਾਈ ਸਭ ਤੋਂ ਪਹਿਲਾਂ ਤਾਂ ਧੰਨਵਾਦ, ਐਡੀ ਦੂਰੋਂ ਆਏ ਹੋ ਤੁਸੀਂ ਸਾਡੇ ਲਵੇ,
thank you ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਾਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਤੁਸੀਂ ਮੈਨੂੰ ਗਲਤ ਤੋਂ ਸਹੀ ਪੇਸ਼, ਮੈਂ ਆਪਦਾ ਮਤਲਬ ਕਿ ਆਪਦਾ ਤੁਹਾਡੇ ਪੱਖ ਤੁਸੀਂ ਰੱਖ ਰਹੇ ਹੋ।
ਧੰਨਵਾਦ ਵੀਰੇ। ਪੱਖ ਤੁਸੀਂ ਰੱਖ ਰਹੇ ਹੋ ਆਪਦਾ। ਤੇ ਮੈਨੂੰ ਐਂ ਦੱਸੋ ਕਿਹੜੀ ਗੱਲ ਸੀ ਉਹ, ਤੁਸੀਂ ਪਹਿਲਾਂ ਤਾਂ ਕਿਹੜੀ ਗੱਲ ਤੁਹਾਡੀ ਜ਼ਿਆਦਾ ਵਾਇਰਲ ਹੁੰਦੀ ਆ ਤੇ ਤੁਸੀਂ ਬੋਲ ਬੈਠਦੇ ਹੋ ਵਿੱਚ ਬਾਪੂ ਬਲਕੌਰ ਸਿੰਘ ਜੀ ਹੋਰਾਂ ਬਾਰੇ, ਤੁਸੀਂ ਕੁਝ ਮਤਲਬ ਕਹਿੰਦੇ ਹੋ ਵੀ ਮੈਂ ਕਦੋਂ ਮੈਂ ਆਉਣਾ ਉੱਥੇ ਮੈਨੂੰ ਕਿਹਾ ਗਿਆ ਵੀ ਪੋਸਟਰ ਰਿਲੀਜ਼ ਕਰਾਂਗੇ ਹਨਾ, ਫਿਰ ਤੁਸੀਂ ਕਹਿੰਦੇ ਵੀ ਮੈਂ ਪਰੇਸ਼ਾਨ ਹੋ ਗਿਆ ਸੀ ਕਾਫੀ, ਕੀ ਗੱਲ ਕੀ ਸੀ ਉਹ, ਪੂਰਾ ਮੁੱਦਾ ਕੀ ਸੀ?
ਉਹ ਤਾਂ ਬਾਈ ਇੱਕ ਮਤਲਬ ਕਿ ਮੈਂ ਤੁਹਾਨੂੰ ਦੱਸਿਆ ਗਾਣਾ ਕੀਤਾ ਸੀ ਸਿੱਧੂ ਮੂਸੇਵਾਲੇ ਦੇ ਇਨਸਾਫ ਦੇ ਲਈ, ਤੇ ਉਹ ਗਾਣਾ ਮੈਂ ਲੈ ਕੇ ਗਿਆ ਸੀ ਸਿੱਧੂ ਮੂਸੇਵਾਲੇ ਦੇ ਡੈਡੀ ਕੋਲ।
ਹਾਂ ਹਾਂ ਹਾਂ
ਤੇ ਉਹ ਮਤਲਬ ਕਿ ਉੱਥੇ ਮੈਂ ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਬੇਟੇ ਇਹ ਗਾਣਾ ਮੈਂ ਨਹੀਂ ਅਪਲੋਡ ਕਰ ਸਕਦਾ, ਵੀ ਕੁਛ ਪੋਲੀਟੀਕਲ ਇਸ਼ੂ ਹੈਗੇ ਨੇ, ਕੁਛ ਐਸੇ ਇਸ਼ੂ ਹੈਗੇ, ਇਸ ਕਰਕੇ ਮੈਂ ਅਪਲੋਡ ਨਹੀਂ ਕਰ ਸਕਦਾ।
ਹੂੰ
ਤੇ ਮੈਨੂੰ ਉਹਦਾ ਕੋਈ ਗੁੱਸਾ ਵੀ ਨਹੀਂ ਆਇਆ ਸੀ। ਤੇ ਉਹੀ ਚੀਜ਼ ਮੈਂ ਗਾਣਾ ਅਪਲੋਡ ਕਰਨ ਤੋਂ ਬਾਅਦ ਮੈਂ ਇੱਕ podcast ਦਿੱਤਾ ਸੀ ਲੁਧਿਆਣੇ।
ਹੂੰ
ਉਹਨਾਂ ਨੇ ਮੇਰੇ ਤੋਂ ਪੁੱਛਿਆ ਵੀ ਉੱਥੇ ਕੀ ਕੀ ਹੋਇਆ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਮੈਂ 7 ਘੰਟੇ ਮੈਂ ਉਹਨਾਂ ਦੇ ਬਾਹਰ ਅੱਗੇ ਬੈਠਾ ਤੇ ਦਮਦਮ ਸਾਹਿਬ ਰਾਤ ਰੁਕਾ, ਤੇ ਉਹਨਾਂ ਨੇ ਮੇਰੀ ਮਤਲਬ ਕਿ ਮੇਰਾ ਉਹਨਾਂ ਨੇ ਗਾਣਾ ਅਪਲੋਡ ਨਹੀਂ ਕੀਤਾ। ਮੈਂ ਮਤਲਬ ਕਿ ਇਹ ਤਾਂ ਗੱਲਾਂ ਆਮ ਜਿਹੀ ਦੱਸਣੀਆਂ ਸੀ ਵੀ ਮੈਂ ਉੱਥੇ ਇਹੀ ਕਿਹਾ ਸੀ ਵੀ ਉਹਨਾਂ ਨੇ ਉੱਤੇ ਗਲਤ ਲਿਖਤਾ ਵੀ ਧੋਖਾ ਮਿਲਿਆ ਡੈਡੀ ਤੋਂ, ਵੀਡੀਓ ਉੱਤੇ ਲਿਖਤਾ ਜੀ।
ਥੰਬਨੇਲ ਤੇ ਲਿਖਤਾ ਉਹਨਾਂ ਨੇ ਵੀ ਸਿੱਧੂ ਮੂਸੇਵਾਲੇ ਦੇ ਡੈਡੀ ਤੋਂ ਮਿਲਿਆ ਧੋਖਾ।
ਹਾਂਜੀ, ਧੋਖਾ ਮਿਲਿਆ, ਧੋਖਾ। ਤੇ ਇੱਕ ਉਹਨੇ ਲਿਖਤਾ ਅਸਲੀਅਤ, ਸਿੱਧੂ ਮੂਸੇਵਾਲੇ ਡੈਡੀ ਅਸਲੀਅਤ।
ਹਾਂ
ਉਹ ਲਿਖਣ ਕਰਕੇ ਜਿਹੜੇ ਫੈਨ ਸੀ ਸਿੱਧੂ ਮੂਸੇਵਾਲੇ ਦੇ, ਤੇ ਉਹਨਾਂ ਨੇ ਮਤਲਬ ਕਿ ਫਿਰ ਗਲਤ ਸਮਝ ਲਿਆ ਵੀ ਮੈਂ ਉਹਨਾਂ ਬਾਰੇ ਖਿਲਾਫ ਬੋਲਦਾ ਪਿਆ।
ਹੂੰ ਹੂੰ
ਤੇ ਉਹ ਉਹਨਾਂ ਵਿੱਚ ਵਿਖਾਇਆ ਵੀ ਇਸ ਤਰੀਕੇ ਨਾਲ ਕਿ ਮੈਨੂੰ ਵੀ ਐਂ ਲੱਗਿਆ ਕਿ ਮੈਂ ਖਿਲਾਫ ਹੀ ਬੋਲਦਾ ਪਿਆ।
ਹੂੰ ਐਂ ਲੱਗਦਾ ਸੀ ਉਦੋਂ।
ਵਿਖਾਇਆ ਇਸ ਤਰੀਕੇ ਨਾਲ ਵੀ ਉਹਨਾਂ ਨੇ ਨਾ ਮਿਊਜ਼ਿਕ ਲਾ ਕੇ ਪਿੱਛੇ ਮਿਊਜ਼ਿਕ ਐਡਿਟ ਕਰਕੇ ਉਹ ਕਲਿੱਪਾਂ ਚੱਕ ਚੱਕ ਕੇ ਜੋੜ ਕੇ ਉਹਨੂੰ ਪੇਸ਼ ਕਰਤਾ ਕਿ ਮੈਂ ਗਲਤ ਬੋਲਦਾ ਪਿਆ। ਤੇ ਉਹ ਬਾਈ ਵੀਡੀਓ ਉਹਨਾਂ ਦੇ ਚੈਨਲ ਤੇ ਜਾ ਕੇ, ਮੈਂ ਨਾਂ ਨਹੀਂ ਚੈਨਲ ਤੇ ਲੈਣਾ ਚਾਹੁੰਦਾ, ਉਹਨਾਂ ਨੂੰ ਫੇਮ ਨਹੀਂ ਦੇਣਾ ਚਾਹੁੰਦਾ ਮੈਂ ਦੁਬਾਰਾ ਫਿਰ।
ਹੂੰ
ਉਹਨਾਂ ਚੈਨਲ ਤੇ ਜਾ ਕੇ ਤੁਸੀਂ ਤੁਹਾਨੂੰ ਵਿਖਾਊਂਗਾ ਮੈਂ ਕੈਮਰੇ ਆਫ ਤੇ, ਸਭ ਤੋਂ ਟੌਪ ਤੇ ਵੀਡੀਓ ਮੇਰੀ ਪਈ ਹੈ, 2.5 ਮਿਲੀਅਨ ਵਿਊ ਆ ਉਹਨਾਂ ਦੀ ਜਿਹੜੀ ਟੌਪ ਦੀ ਵੀਡੀਓ ਹੈ
ਅੱਛਾ, ਜਿਹੜੀ ਚੀਜ਼ ਉਹ ਕਰਨਾ ਚਾਹੁੰਦੇ ਸੀ ਕਾਮਯਾਬ ਹੋ ਗਏ ਇਹਦੇ ਵਿੱਚ
ਉਹ। ਹਾਂ, ਉਹਨਾਂ ਦੇ ਜਦੋਂ ਉਹਨਾਂ ਨੇ ਮੇਰਾ ਗਾਣਾ, ਜਦੋਂ ਉਹਨਾਂ ਨੇ ਮੇਰੇ podcast ਕਰਨ ਤੋਂ ਬਾਅਦ ਉਹਨਾਂ ਦਾ 15 16 20 ਹਜ਼ਾਰ ਫੋਲੋਵਰ ਵਧਿਆ ਉਹਨਾਂ ਦਾ ਫਿਰ YouTube ਤੇ।
ਫਿਰ YouTube ਤੇ।
ਹਾਂਜੀ, ਤੇ ਇੱਥੋਂ ਮਤਲਬ ਉਹਨਾਂ ਨੂੰ ਫੇਮ ਮਿਲ ਗਿਆ ਤੇ ਮੈਨੂੰ ਹੁਣ ਤੱਕ ਵੀ ਗਾਲਾਂ ਪਈ ਜਾਂਦੀਆਂ ਬਾਈ।
ਹਾਂ ਹੂੰ ਹੂੰ
ਤੇ ਹਾਲਾਂਕਿ ਮੈਂ ਐਡਾ ਰਿਸਕ ਲਿਆ, ਮੈਂ ਉਹ ਗਾਣਾ ਦੋ ਲਾਈਨਾਂ ਪੇਸ਼ ਕਰ ਦੇਣਾ ਹੀ ਉਹ ਗਾਣੇ ਦੀਆਂ।
ਹੂੰ ਸੁਣਾ ਸੁਣਾ ਬਈ। ਹਾਂ
ਹੋ 2 ਸਾਲ ਹੋ ਗਏ ਨੇ ਕੋਈ ਨਖਬਾ ਆਇਆ ਨੀ, ਤੁਹਾਡੀ ਕੋਰਟ ਕਚਹਿਰੀ ਦਾ ਕੋਈ ਖਤਬਾ ਆਇਆ ਨੀ, ਨਾ ਕਿਤੇ ਗੁੰਡੇ ਗਾਂਡੇ ਦਾ, ਨਾ ਕਿਤੇ ਅੱਤਵਾਦ ਜੇ ਦਾ, ਮੱਥੇ ਛਾਪ ਦੇ ਦਿਓ ਜ਼ਾਲਮ ਸਰਕਾਰੋ ਨੀ, ਇਨਸਾਫ ਦੇ ਦਿਓ ਸਿੱਧੂ ਮੂਸੇ ਵਾਲੇ ਨੂੰ, ਇਨਸਾਫ ਦੇ ਦਿਓ। ਆ ਸੀ ਬਾਈ ਗਾਣਾ।
ਯਾਰ ਗਾਣਾ ਤਾਂ ਫਿਰ ਤਾਂ ਸਿੱਧੂ ਬਾਈ ਦੀ ਸਪੋਰਟ ਦੇ ਵਿੱਚ ਕਰਿਆ, ਉਲਟਾ ਹੋ ਗਿਆ ਵੀ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਸੀ ਉਹਨਾਂ ਦੀ ਨਿਗਾਹ 'ਚ ਮਾੜਾ ਬਣ ਗਏ ਤੁਸੀਂ, ਹਨਾ, ਗਲਤ ਹੋ ਗਏ।
ਹਾਂਜੀ ਬਾਈ, ਬਹੁਤ ਮਾੜਾ, ਬਹੁਤ ਮਾੜਾ ਬਾਈ।
ਹੋਏ ਕਿਹਦੇ ਦੋ ਲਾਈਨਾਂ ਬੋਲਣ ਕਰਕੇ, ਚਾਹੇ ਬੁਲਾ ਲੀਆਂ ਕਿਸੇ ਨੇ, ਚਾਹੇ ਤੁਸੀਂ ਨੇ ਮਤਲਬ ਆਪ ਕਿਸੇ ਲੋਟ ਵੀ ਬੋਲਤੀਆਂ, ਤੁਹਾਡੇ ਤੋਂ ਪੁੱਛੀ ਗਏ ਤੁਸੀਂ ਨੇ ਦੱਸਤੀਆਂ, ਹਨਾ।
ਬੁਲਾ ਲਿਆ। ਹਾਂਜੀ ਬਾਈ, ਹਾਂਜੀ ਬਾਈ,
ਉਹ ਜੇ ਤੁਸੀਂ ਵੀ ਕਈ ਵਾਰ ਬੰਦਾ ਕਿਵੇਂ ਬਾਈ ਦੀ ਸਪੋਰਟ ਦੇ ਵਿੱਚ ਗੀਤ ਕਰਕੇ ਅਗਲਾ ਚਾਹੁੰਦਾ ਹੁੰਦਾ ਕਿ ਯਾਰ ਮੈਂ ਸਿੱਧੂ ਦਾ ਫੈਨ ਆ, ਜੇ ਉਹਦੀ ਸਪੋਰਟ ਦੇ ਵਿੱਚ ਮੈਂ ਗੀਤ ਕਰੂੰਗਾ ਤਾਂ ਜਿਹੜੇ ਉਹਦੇ ਚਾਹਣ ਵਾਲੇ ਨੇ ਮੈਨੂੰ ਪਿਆਰ ਕਰਨਗੇ, ਹਨਾ?
ਹਾਂਜੀ ਬਾਈ।
ਪਰ ਤੁਹਾਨੂੰ ਗਾਲੀ ਗਲੋਚ ਮਿਲਿਆ।
ਜੀ ਜੀ, ਇਹੀ ਮੈਂ ਸੋਚਿਆ ਸੀ ਬਈ, ਮੈਂ ਕਿਹਾ ਚੱਲ ਵੀ ਮੇਰਾ ਥੋੜਾ ਬਜਟ ਆ, ਨਾਲੇ ਮੈਂ ਕੁਛ ਵੱਡੇ, ਨਾਲੇ ਉਹ ਉਹਨਾਂ ਦੀ ਮੈਂ ਇਨਸਾਫ ਬਾਰੇ ਗੱਲ ਕਰ ਲੂੰਗਾ ਗਾਣੇ ਵਿੱਚ ਤੇ ਉਹ ਗਾਣਾ ਚੱਲ ਵੀ ਜਾਊਗਾ, ਮੈਨੂੰ ਲੋਕ ਪਛਾਣ ਵੀ ਲੈਣਗੇ।
ਹੂੰ ਹੂੰ
ਇਹ ਸੋਚ ਕੇ ਮੈਂ ਗਾਣਾ ਕੀਤਾ ਸੀ ਵੀ ਚੱਲ ਉਹਦੇ ਇਨਸਾਫ ਬਾਰੇ ਵੀ ਗੱਲ ਹੋਊਗੀ, ਪਰ ਉਹ ਮੇਰੇ ਤੇ ਉਲਟੀ ਪਾਤਾ podcast ਵਾਲਿਆਂ ਨੇ।
ਜਦੋਂ podcast ਤੁਹਾਡਾ ਅਪਲੋਡ ਹੋਇਆ, ਝਟਕਾ ਜਿਹਾ ਲੱਗਿਆ ਤੁਹਾਨੂੰ?
ਹਾਂਜੀ। ਝਟਕਾ ਤਾਂ ਬਈ ਮੈਨੂੰ ਤਾਂ ਇੱਕ ਗੱਲ ਖੁਸ਼ੀ ਵੀ ਸੀ ਵੀ ਹਾਂ ਮੇਰਾ podcast ਆਇਆ, ਪਰ ਜਦੋਂ ਉਹਨਾਂ ਨੇ ਉੱਤੇ ਲਿਖਿਆ ਤੇ ਉਹ ਝਟਕਾ ਬੜਾ ਵੱਡਾ ਲੱਗਿਆ ਮੈਨੂੰ ਕਿ ਅਸਲੀਅਤ sidhu moosewala daddy ਦੀ।
ਹਾਂ, ਜਦੋਂ ਕਮੈਂਟ ਪੜ੍ਹੇ
ਬੜਾ ਬਈ ਬਹੁਤ ਗਾਲ ਵਾਲੀ ਕਮੈਂਟ ਚ ਹਜੇ ਵੀ ਚੱਲੀ ਜਾਂਦਾ ਵੀਡੀਓ ਹਜੇ ਵੀ ਉਹ।
ਬਹੁਤ ਗਾਲਾਂ ਕੱਢੀ ਲੋਕਾਂ ਨੇ। ਤੁਸੀਂ ਨੇ ਫਿਰ ਉਹਨਾਂ ਨੂੰ ਕਿਹਾ ਨਹੀਂ, ਉਦੋਂ ਬਾਅਦ ਗੱਲਬਾਤ ਨਹੀਂ ਕਰੀ ਕਿਹੜਾ ਨੇ ਤੁਹਾਡੀ ਵੀਡੀਓ ਅਪਲੋਡ ਕਰੀ?
ਮੈਂ ਕੀਤੀ ਸੀ ਗੱਲਬਾਤ ਬਾਈ ਉਹਨਾਂ ਨਾਲ, ਉਹ ਕਹਿੰਦੇ ਵੀ ਤੈਨੂੰ ਫੇਮ ਮਿਲਦਾ ਪਿਆ।
ਹਾਂ,
ਤੇ ਉਸ ਤੋਂ ਬਾਅਦ ਜਦੋਂ ਮੈਂ ਥੋੜ੍ਹਾ ਜਿਹਾ ਇੱਕ ਉਹਨਾਂ ਦੇ ਖਿਲਾਫ ਵੀਡੀਓ ਪਾਈ ਸੀ ਆਪ ਬੋਲ ਕੇ, ਉਹਨਾਂ ਨੇ ਜਿਨ੍ਹਾਂ ਨੇ ਜਿਹੜੀ ਮੇਰੇ ਨਾਲ ਟੈਗ ਵੀਡੀਓ ਕੀਤੀ ਸੀ ਮੇਰੇ ਨਾਲ, ਉਹ ਵੀ ਡਿਲੀਟ ਕਰਤੀ ਮੇਰੇ ਥਰੂ।
ਅੱਛਾ, ਹਾਂ, ਅੱਛਾ।
ਵੀ ਹੁਣ ਉਹਨਾਂ ਦੇ ਮੈਨੂੰ ਲੱਗਦਾ ਕਿ ਬਾਹਲਾ ਨਹੀਂ ਤਾਂ ਉਸ ਵੀਡੀਓ ਤੋਂ ਉਹਨਾਂ ਨੇ ਨਾਲ ਤਾਂ ਫੋਲੋਵਰ ਕਮਾ ਲਏ, ਨਾਲੇ ਕਈ ਰੁਪਈਏ ਛਾਪ ਲਏ ਉਹਨਾਂ ਨੇ,
ਪਰ ਤੁਹਾਡਾ ਜਿਹੜਾ ਕੈਰੀਅਰ ਸ਼ੁਰੂ ਹੋਣਾ ਸੀ, ਹੋਣ ਤੋਂ ਪਹਿਲਾਂ ਥੋੜਾ ਗੜਬੜ ਕਰਤੀ ਉਹਨਾਂ ਨੇ।
ਗੜਬੜ ਕਰਤੀ।
ਹਾਂ,
ਬਾਕੀ ਤੁਹਾਡਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਜੀ, ਤੁਸੀਂ ਮੈਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ।
ਹਾਂਜੀ
ਤੇ ਗਾਣਾ ਤੁਸੀਂ ਨੇ ਕਰ ਲਿਆ ਹੈ ਨਾ, ਗਾਣੇ ਦਾ ਕੋਈ ਤੁਹਾਨੂੰ ਫਾਇਦਾ ਹੋਇਆ ਕਰਨ ਦਾ ਜਾਂ ਨਹੀਂ? ਕੁਝ ਵੀ ਨਹੀਂ ਹੋਇਆ? ਕਿੰਨਾ ਚੱਲਿਆ ਤੁਹਾਡਾ ਆਪਦਾ ਗਾਣਾ, ਕਿੰਨਾ ਚੱਲਿਆ ਕਿਹੜਾ ਤੁਸੀਂ ਨੇ ਕਰਿਆ ਸੀ ਸਪੋਰਟ ਦੇ ਵਿੱਚ?
ਹੈ। ਸਪੋਰਟ ਦੇ ਵਿੱਚ ਜਿਹੜਾ ਮੇਰੇ YouTube channel ਤੇ ਸੀ ਉਹ ਤਾਂ ਮੈਂ 10-20 ਹਜ਼ਾਰ ਚੱਲਿਆ, ਤੇ ਜਿਹੜਾ ਇੱਕ ਚੰਡੀਗੜ੍ਹ ਦੀ ਕੰਪਨੀ ਸੀ ਉਹਨਾਂ ਤੇ ਗਾਣਾ ਪਾਇਆ ਸੀ, ਉਹਨਾਂ ਤੇ 8 ਲੱਖ ਵੀ ਹੋ ਗਏ।
8 ਲੱਖ।
ਹਾਂਜੀ, ਉਹ ਵੀ ਅਜੇ ਕੋਈ ਅਜੇ ਪ੍ਰਮੋਸ਼ਨ ਨਹੀਂ ਕੀਤੀ ਗਾਣੇ ਦੀ, ਆਰਗੈਨਿਕ ਚੱਲਿਆ। ਤੇ ਹਾਲੇ ਗਾਣਾ ਜਿਵੇਂ ਜਿਵੇਂ ਮੇਰਾ ਮਾਲਕ ਕਰੇਗਾ ਲੇਬਲ ਵਧਿਆ ਤੇ ਉਹ ਗਾਣਾ ਹਜੇ ਚੱਲਣਾ ਹੀ।
ਮੈਂ ਤੁਹਾਡੇ ਕਮੈਂਟ ਕਰਿਆ ਸੀ ਤੁਹਾਡੀ ਉਹਦੇ podcast ਦੇ ਨੀਚੇ, ਹੈ ਨਾ?
ਹਾਂ, ਹਾਂਜੀ ਹਾਂਜੀ
ਹਾਂ, ਮੈਂ ਇੱਕ ਉਦੋਂ ਬਾਈ ਦਾ ਮਤਲਬ ਥੋੜਾ ਜਿਹਾ ਮੈਨੂੰ ਲੱਗਿਆ ਵੀ ਗਲਤ ਆ, ਮੈਂ ਕਮੈਂਟ ਕਰਿਆ ਸੀ ਵੀ ਕਿਉਂਕਿ ਅਗਲਾ ਇਹ ਬਾਈ ਕਹਿ ਰਿਹਾ ਸੀ ਵੀ ਸਿੱਧੂ ਦੇ ਬਾਪੂ ਨੇ ਵੀ ਪੋਸਟਰ ਰਿਲੀਜ਼ ਨਹੀਂ ਕਰਿਆ, ਮੈਥੋਂ ਗੁੱਸੇ 'ਚ ਲਿਖਿਆ ਗਿਆ ਵੀ ਉਹਨਾਂ ਨੇ ਕਿਹੜਾ ਠੇਕਾ ਲੈ ਲਿਆ, ਹੈ ਨਾ?
ਹਾਂਜੀ,
ਵੀਰੇ ਕਈ ਵਾਰ ਤੁਸੀਂ ਚੀਜ਼ਾਂ ਸਮਝਦੇ ਹੋਏ ਵੀ ਅਗਲਾ ਤਾਂ ਕਹਿ ਜਾਂਦਾ ਵੀ ਯਾਰ ਸਾਡਾ ਪੋਸਟਰ ਰਿਲੀਜ਼ ਨਹੀਂ ਕਰਿਆ ਸਿੱਧੂ ਦੇ ਮਾਂ-ਬਾਪ ਨੇ ਜਾਂ ਹੋਰ ਆ, ਪਰ ਉਹਨਾਂ ਦੀਆਂ ਕਿੱਡੀਆਂ ਵੱਡੀਆਂ ਮਜਬੂਰੀਆਂ ਨੇ, ਉਹ ਕਿਹੜੇ ਹਾਲਤ ਨੇ, ਤੁਸੀਂ ਸੋਚਦੇ ਹੋ ਚੀਜ਼ ਉਹ?
ਬਿਲਕੁਲ ਹੀ। ਮੈਂ ਤਾਂ ਸੋਚਦਾ ਕਿ ਮੈਂ ਤਾਂ ਵੇਖਿਆ ਵੀ ਹੈ ਜੀ, ਜਿਵੇਂ ਸਵੇਰ ਤੋਂ ਮੈਂ ਜੀ 7 ਘੰਟੇ ਜਦੋਂ ਬੈਠਾ ਨਾ, ਤੇ ਉਹਨਾਂ ਨੂੰ ਮਤਲਬ ਕਿ ਉਹ ਬੂਹਾ ਵੀ ਉਹਨਾਂ ਖੋਲ੍ਹਦੇ ਵੀ ਹਾਂ ਯਾਰ ਵੀ ਹੌਲੀ ਹੌਲੀ ਉਹਨਾਂ ਬੰਦੇ ਨੂੰ ਲੈ ਕੇ ਅੰਦਰ ਮਿਲਦੇ ਨੇ, ਵੀ ਉਹਨਾਂ ਨੂੰ ਕਿੱਡਾ ਵੱਡਾ ਡਰ ਹੈ।
ਹੂੰ
ਉਹਨਾਂ ਨੂੰ ਡਰ ਇਹੀ ਆ ਕਿ ਪਹਿਲਾਂ ਮੇਰਾ ਪੁੱਤ ਗਿਆ ਚਲਾ, ਜੇ ਹੁਣ ਜੇ ਮੈਂ ਹੀ ਗਿਆ ਚਲਾ ਤੇ ਮੇਰੇ ਇਸ ਪੁੱਤ ਦਾ ਕੀ ਬਣੂਗਾ।
ਹੂੰ
ਉਹਨਾਂ ਨੂੰ ਇਹ ਡਰ ਹੈ, ਆਪਦੀ ਫੈਮਿਲੀ ਦਾ ਡਰ ਹੈ। ਤੇ ਬਾਕੀ ਪੋਸਟਰ ਦੀ ਗੱਲ ਰਹੀ, ਉਹ ਪੋਸਟਰ ਕਿੰਦਾ ਕਿੰਦਾ ਰਿਲੀਜ਼ ਕਰਨਗੇ, ਇਹ ਵੀ ਗੱਲ ਸੱਚੀ ਹੈ।
ਹੂੰ
ਤੇ ਮੇਰਾ ਪੋਸਟਰ, ਮੈਨੂੰ ਪੋਸਟਰ ਦਾ ਚੱਕਰ ਨਹੀਂ ਸੀ, ਮੈਨੂੰ ਸਿਰਫ ਉਹਨਾਂ ਨੇ ਜਿਹੜਾ ਝੂਠਾ ਮੇਰੇ ਤੇ ਜਿਹੜਾ ਉਹਨਾਂ ਨੇ ਇਲਜ਼ਾਮ ਲਾ ਤੇ ਬਸ ਉਹੀ ਹੈ ਜੀ।
ਉਹ podcast ਵਾਲਿਆਂ ਨੇ।
ਹਾਂਜੀ, ਬਸ ਮੈਂ ਤਾਂ ਕੋਈ ਐਡੀ ਗੱਲ ਵੀ ਨਹੀਂ ਕੀਤੀ। ਉਹ ਤਾਂ ਜੇ ਤੁਸੀਂ ਸਾਰਾ podcast ਜਾ ਕੇ ਵੇਖੋਗੇ ਤੁਹਾਨੂੰ ਸਾਰਾ ਪਤਾ ਲੱਗ ਜਾਊਗਾ।
ਬਿਲਕੁਲ, ਤੁਹਾਡਾ ਜਿਹੜਾ ਪਹਿਲਾਂ ਮੈਨੂੰ ਵੀ ਇਹੀ ਲੱਗਿਆ ਵੀ ਤੁਸੀਂ ਬੋਲ ਰਹੇ ਹੋ ਸ਼ਾਇਦ ਗੀਤ ਵੀ ਤੁਹਾਡਾ ਖਿਲਾਫ ਹੋਊਗਾ, ਪਰ ਗੀਤ ਸਪੋਰਟ ਦੇ ਵਿੱਚ ਸੀ, podcast ਵਿਰੁੱਧ ਹੋ ਗਿਆ।
ਹਾਂਜੀ, ਜਿਵੇਂ ਉਹ ਗੀਤ 'ਚ ਮੈਂ ਵੀ ਕਿਹਾ ਵੀ ਤੁਹਾਡੇ ਕਾਲੇ ਕੋਟਾਂ ਵਾਲੇ ਹੁਣ ਫਿਰਦੇ ਕਿੱਥੇ ਆ। ਉਹ ਕਾਲੇ ਕੋਟ ਦਾ ਮਤਲਬ ਕਿ ਤੁਹਾਡੇ ਵਕੀਲ ਕਿੱਥੇ ਗਏ ਹੁਣ, ਜਿਹੜੇ ਇਨਸਾਫ ਇਨਸਾਫ ਉਦੋਂ ਮਾੜਾ ਉਹਨੂੰ ਕਹਿੰਦੇ ਸੀ।
ਹੂੰ ਹੂੰ ਬਈ ਤੁਹਾਡੇ ਕਿਹੜੇ ਕਿੰਨੇ ਕੁ ਕਮੈਂਟ ਆ ਗਏ ਸੀ ਤੁਹਾਡੀ ਪੋਸਟ ਤੇ, ਕਿਹੜਾ ਕਰਿਆ ਸੀ ਉਹਨਾਂ ਨੇ? ਹਜ਼ਾਰਾਂ 'ਚ ਹੀ ਆਏ ਹੋਣੇ ਕਮੈਂਟ ਤਾਂ।
ਬੜੇ ਕਮੈਂਟ ਜੀ, ਫੇਸਬੁੱਕ ਤੇ ਵੀ ਦੂਜਾ ਇੰਸਟਾਗ੍ਰਾਮ ਤੇ ਬਹੁਤ ਕਮੈਂਟ ਤੇ YouTube ਤੇ ਬਹੁਤ ਕਮੈਂਟ ਆਈ ਜਾਂਦੇ।
ਉਹ ਚੀਜ਼ ਦਾ ਤੁਹਾਨੂੰ ਪਛਤਾਵਾ ਹੁੰਦਾ ਵੀ podcast ਹੀ ਨਾ ਕਰਦੇ ਇਦੋਂ ਤਾਂ ਚੰਗਾ ਸੀ ਯਾਰ, ਹੈਨਾ?
ਹਾਂਜੀ, ਪਛਤਾਵਾ ਹੁੰਦਾ, ਹੁੰਦਾ ਪਛਤਾਵਾ।
ਕਈ ਵਾਰੀ ਬੰਦਾ podcast ਕਰ ਲੈਂਦਾ ਜਾਂ ਗਲਤ ਬੰਦੇ ਕੋਲੇ ਵਗ ਜਾਂਦਾ, ਹੈਨਾ, ਪਰ ਬਾਅਦ ਦੇ ਵਿੱਚ ਚੀਜ਼ਾਂ ਗਲਤ ਹੋ ਜਾਂਦੀਆਂ ਨੇ।
ਹਾਂਜੀ
ਇੱਕ ਵੱਡਾ ਉਦਾਹਰਨ ਆ, ਬਾਈ ਸਪੋਰਟ ਦੇ ਵਿੱਚ ਗੀਤ ਕਰਦਾ ਪਰ podcast ਦੇ ਵਿੱਚ ਕੁਝ ਲਾਈਨਾਂ ਗਲਤ ਬੋਲੀਆਂ ਗਈਆਂ, ਉਹਦੇ ਕਰਕੇ ਬਾਈ ਨੇ ਜਿਹੜਾ ਗੀਤ ਸਪੋਰਟ ਦੇ ਵਿੱਚ ਕਰਿਆ ਸੀ ਉਹ ਵਿਰੁੱਧ ਦੇ ਵਿੱਚ ਜਾ ਕੇ ਖੜ ਗਿਆ ਇੱਕ ਤਰ੍ਹਾਂ ਦਾ, ਇਹੀ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ
ਉਹ ਤਾਂ ਖੜ ਗਿਆ ਕਿਉਂਕਿ ਕੁਝ ਗਲਤ ਬੋਲਿਆ ਗਿਆ, ਉਹਨਾਂ ਨੇ podcast ਵਾਲਿਆਂ ਨੇ ਥੰਬਨੇਲ ਦੇ ਉੱਪਰ ਲਿਖਤਾ ਦੇਖੋ ਸਿੱਧੂ ਮੂਸੇਵਾਲੇ ਦੇ ਬਾਪੂ ਦੀ ਅਸਲੀਅਤ ਜਾਂ ਫਲਾਣਾ ਜੋ ਵੀ ਅੰਡ ਸੰਡ, ਹੈ ਨਾ। ਤਾਂ ਬਾਈ ਕਹਿੰਦਾ ਉਹ ਚੀਜ਼ ਦਾ ਮੈਨੂੰ ਪਛਤਾਵਾ ਹੈਗਾ। ਹੁਣ ਬਾਈ ਇੱਕ ਨਵੇਂ ਸਿਰੇ ਤੋਂ ਇੱਕ ਗੀਤ ਕਰ ਰਿਹਾ। ਖੈਰ ਕੋਈ ਗੱਲ ਨਹੀਂ ਭਰਾਵੋ, ਗਲਤੀਆਂ ਕਈ ਵਾਰੀ ਬੰਦੇ ਤੋਂ ਹੋ ਜਾਂਦੀਆਂ ਨੇ, ਕਈ ਵਾਰੀ ਅਣਜਾਣਪਣੇ ਦੇ ਵਿੱਚ ਬੰਦਾ ਕਰ ਜਾਂਦਾ ਜਾਂ ਫਲੋ ਫਲੋ ਦੇ ਵਿੱਚ ਬੋਲ ਜਾਂਦਾ, ਕਈ ਵਾਰੀ ਕੋਈ ਬੰਦੇ ਬੁਲਾ ਲੈਂਦੇ ਨੇ, ਹੈ ਨਾ, ਆਪਦੇ ਦਿਲ ਆ ਕੇ ਕਹੂੰਗਾ, ਮੇਰੇ ਵਰਗੇ ਕਈ ਵਾਰੀ ਬੁਲਾ ਲੈਂਦੇ ਨੇ, ਅਗਲਾ ਕਹਿੰਦਾ ਬੋਲ ਦੇ ਕੋਈ ਗੱਲ ਨਹੀਂ ਮਸ਼ਹੂਰ ਹੋ ਜਾਏਗਾ। ਪਰ ਖੈਰ ਆਪਾਂ ਬਹੁਤ ਧਿਆਨ ਰੱਖਦੇ ਹਾਂ ਕਿ ਬਾਈ ਨੂੰ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਵੀ ਕਿਹਾ ਵੀ ਕਈ ਚੀਜ਼ਾਂ ਮੈਂ ਬਹੁਤ ਸੋਚ ਕੇ ਬੋਲਦਾ ਹੁੰਨਾ, ਫਿਰ ਦੋ ਵਾਰੀ ਅਸੀਂ ਆਪ ਵੀ ਦੇਖਦੇ ਹਾਂ ਕਿਹੜੀ ਚੀਜ਼ ਅਪਲੋਡ ਕਰਨੀ ਆ, ਉਸ ਤੋਂ ਬਾਅਦ ਜਾ ਕੇ ਕਿਤੇ ਅਪਲੋਡ ਕਰਦੇ ਹਾਂ ਵੀ ਯਾਰ ਸਾਡੇ ਖਿਲਾਫ ਜਾਂ ਕੋਈ ਅਗਲੇ ਦੇ ਖਿਲਾਫ ਤਾਂ ਨਹੀਂ ਜਾ ਰਹੀ, ਕੱਲ੍ਹ ਨੂੰ ਕਿਤੇ ਕੋਈ ਗੱਲ ਦੇਣੀ ਤਾਂ ਨਹੀਂ ਪੈ ਜੂਗੀ, ਹੈ ਨਾ। ਅੱਛਾ, ਹੁਣ ਨਵਾਂ ਗਾਣਾ ਕਿਹੜਾ ਬਾਈ ਦਾ ਆ ਰਿਹਾ, ਉਹਦੇ ਦੋ ਬੋਲ ਸੁਣਾਊਗਾ ਬਾਈ ਤੇ ਇਹਨੂੰ ਸਪੋਰਟ ਆਪਾਂ ਨੇ ਕਰਨੀ ਆ, ਇੱਕ ਦੋ ਗੱਲਾਂ ਹੋਰ ਕਰਾਂਗੇ। ਤੇ ਮੇਨ ਇਹਦੀ ਬਾਈ ਦੀ ਕਿਹੜੀ ਇੰਸਟਾਗ੍ਰਾਮ ਆਈਡੀ ਹੈ ਜਾਂ ਹੋਰ ਪੁਰਾਣੀਆਂ ਗੱਲਾਂ ਆ ਜੋ ਵੀ ਨੇ ਭੁੱਲ ਕੇ ਇਹਨੂੰ ਬਾਈ ਨੂੰ, ਜੇ ਸਿੱਧੂ ਬਾਈ ਦਾ ਫੈਨ ਆ ਇਹ, ਉਹਦੀ ਸਪੋਰਟ ਦੇ ਵਿੱਚ ਕੁਝ ਗਾ ਰਿਹਾ ਤਾਂ ਇਹਨੂੰ ਪਿਆਰ ਦੇਣਾ ਆਪਾਂ ਨੇ ਬਾਈ ਨੂੰ। ਹਾਂਜੀ ਬਾਈ ਸੁਣਾਓ ਦੋ ਲਾਈਨਾਂ, ਕਿਹੜਾ ਨਾਮ ਆ ਰਿਹਾ?
ਹਾਂਜੀ। ਅਗਲਾ ਗਾਣਾ ਹੀ ਜਲਦੀ ਆਪਾਂ ਮਾਲਕ ਮਿਹਰ ਕਰੇ ਕੋਈ ਆਪਾਂ ਨੂੰ ਪਛਾਣੇ।
ਹੂੰ
ਮੇਰਾ ਮਾੜਾ ਵੇਖ ਕੇ ਨਹੀਂ, ਮੇਰਾ ਚੰਗਾ ਵੇਖ ਕੇ ਚਾਹੋ ਪਰਮਾਤਮਾ ਨੇ ਵੇਖਣਾ ਜੀ। ਬਾਕੀ ਮੈਂ ਗਾਣਾ ਤੁਹਾਨੂੰ ਸੁਣਾ ਦਿੰਦਾ ਉਹ ਵਾਲਾ।
ਹੂੰ
ਹੋ ਮੈਨੂੰ ਮਾਰਨ ਦੇ ਕਈਆਂ ਨੇ ਹੈ ਕਰ ਲਏ ਯਤਨ ਨੀ, ਫੇਰ ਵੀ ਹੈ ਪੁੱਤ ਤੇਰਾ ਹੋਇਆ ਨਾ ਖਤਮ ਨੀ। ਹਾਏ ਕਈ ਸਾਲੇ ਥੱਲੇ ਮੈਨੂੰ ਲਾਉਣ ਨੂੰ ਫਿਰਦੇ, ਕਈ ਸਾਲੇ ਥੱਲੇ ਮੈਨੂੰ ਲਾਉਣ ਨੂੰ ਫਿਰਦੇ, ਲੱਥਿਆਂ ਨੀ ਕਈਆਂ ਨੂੰ ਚੜਾਇਆ ਹੋਇਆ ਏ। ਆ ਬੇਬੇ ਤੇਰੇ ਪੁੱਤ ਨੂੰ ਹੈ ਦੱਬਣ ਨੂੰ ਫਿਰਦੇ, ਦਬਿਆ ਨੀ ਕਈਆਂ ਨੂੰ ਦਬਾਇਆ ਹੋਇਆ ਏ। ਬੇਬੇ ਤੇਰੇ ਪੁੱਤ ਨੂੰ ਹੈ ਦੱਬਣ ਨੂੰ ਫਿਰਦੇ, ਦਬਿਆ ਨੀ ਕਈਆਂ ਨੂੰ ਦਬਾਇਆ ਹੋਇਆ ਏ।
ਅੱਛਾ ਬਾਈ ਬਹੁਤ ਵਧੀਆ। ਤੇ ਕਦੋਂ ਰਿਲੀਜ਼ ਕਰ ਰਹੇ ਹੋ ਤੁਸੀਂ ਇਹ?
ਇਹ ਜੀ ਮੈਂ ਹਜੇ ਤਾਂ ਕਿਉਂਕਿ ਇਸ ਗਾਣੇ ਲਈ ਬਜਟ ਚਾਹੀਦਾ ਜੀ ਥੋੜ੍ਹਾ ਜ਼ਿਆਦਾ।
ਘਰੋਂ ਕਿਵੇਂ ਸਥਿਤੀ, ਕਿਵੇਂ ਘਰੋਂ ਤੁਹਾਡੇ ਹਾਲਾਤ?
ਘਰੋਂ ਮੇਰਾ ਡੈਡੀ ਇੰਨੇ ਜੋਗਾ ਨਹੀਂ, ਮਤਲਬ ਕਿ ਥੋੜ੍ਹਾ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਜੀ।
ਕੀ ਕਰਦੇ ਨੇ ਤੁਹਾਡੇ ਫਾਦਰ ਸਾਹਿਬ?
ਫਾਦਰ ਸਾਹਿਬ ਵੀ ਥੋੜ੍ਹਾ ਜਿਹਾ ਘਰ ਦਾ ਕੰਮ ਕਰਨ ਦੇ, ਥੋੜ੍ਹਾ ਉਹਨਾਂ ਦੇ ਲੱਕ ਤੋਂ ਥੋੜ੍ਹਾ ਜਿਹਾ ਟਰੈਕਟਰ ਪਲਟ ਗਿਆ ਸੀ, ਤੇ ਇੰਨਾ ਕੰਮ ਨਹੀਂ ਹੁੰਦਾ ਉਹਨਾਂ ਤੋਂ, ਤੇ ਜਿਵੇਂ ਥੋੜ੍ਹਾ ਖੇਤ 'ਚ ਕੰਮ ਕਰ ਲਿਆ ਜਾਂ ਫਿਰ ਕੋਈ ਘਰੇ ਮਾਲ ਡੰਗਰ ਵੇਖ ਲਿਆ।
ਹੂੰ ਹੂੰ
ਤੇ ਮੇਰੇ ਤੇ ਜ਼ਿੰਮੇਵਾਰੀ ਆਈ ਤੇ ਮੈਂ ਚੰਡੀਗੜ੍ਹ ਵੀ ਇਸ ਕਰਕੇ ਹੀ ਮੈਂ ਹੁਣ ਗਿਆ ਤੇ ਮੈਂ ਕਿਹਾ ਵੀ ਚੱਲ ਚਾਰ ਪੈਸੇ ਵੀ ਉੱਥੋਂ ਕਮਾ ਲਾਂਗਾ। ਤੇ ਮੇਰਾ ਚੰਡੀਗੜ੍ਹ ਮੈਂ ਜੈਪਟੋ 'ਚ ਕੀ ਲਾਏ ਹੁਣ ਤੋਂ 3 ਮਹੀਨੇ।
ਕੀ ਕਰਦੇ ਹੋ ਤੁਸੀਂ ਚੰਡੀਗੜ੍ਹ? ਕਾਹਦੇ ਚ?
ਜੈਪਟੋ ਕੰਪਨੀ 'ਚ। ਹਾਂਜੀ, ਉੱਥੇ ਮੈਂ ਤਾਂ ਲਾਏ, ਮੈਂ ਕਿਹਾ ਵੀ ਨਾਲੇ ਤਾਂ ਮੈਨੂੰ ਕੋਈ ਐਸਾ ਬੰਦਾ, ਜਿਵੇਂ ਸੱਬਾ ਵੀ ਉੱਥੇ ਗਿਆ ਰਿਹਾ, ਉੱਥੋਂ ਵੀ ਕੋਈ ਬਾਂਹ ਫੜੀ ਕਿਸੇ ਨੇ, ਚਲੋ ਮਾਲਕ ਕਰੂਗਾ ਹੀ।
ਅੱਛਾ। ਹੂੰ ਹੂੰ ਵੀ ਕੋਈ ਲਿੰਕ ਮਿਲ ਜੂਗਾ ਅੱਗੇ।
ਵੀ ਮੈਂ ਰੁਕਦਾ ਨਹੀਂ ਪਿਆ, ਮੈਂ ਤਾਂ ਕਰਕੇ ਚਲੋ ਮਾਲਕ ਤਾਂ ਤੁਹਾਡੇ ਨਾਲ ਮਿਲਾਇਆ ਮੈਨੂੰ ਜੀ ਕਿਸੇ ਬਹਾਨੇ, ਉਸ ਚਾਹੇ ਉਹ ਕੰਟਰੋਵਰਸੀ ਹੋਈ, ਚਾਹੇ ਕਿਸੇ ਕਾਰਨ ਵੀ ਤੁਹਾਡੇ ਨਾਲ ਮਿਲਾਇਆ।
ਕੋਈ ਨਹੀਂ ਬਾਈ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਲਿੰਕ ਨਿਕਲਦਾ ਕਿਤੇ ਨਾ ਕਿਤੇ।
ਹਾਂਜੀ, ਉਹ ਮਾਲਕ ਬਾਂਹ ਆਟੋਮੈਟਿਕ ਬੰਦਾ ਮਿਲਾ ਦਿੰਦਾ ਕੋਈ ਗੱਲ।
ਅੱਛਾ, ਹੁਣ ਚੰਡੀਗੜ੍ਹ ਹੀ ਰਹਿ ਰਹੇ ਹੋ ਤੁਸੀਂ?
ਹਾਂਜੀ, ਮੈਂ ਦੀਵਾਲੀ ਤੇ ਆਇਆ ਸੀ ਬਸ ਜੀ।
ਅੱਛਾ, ਜੇ ਗੱਲ ਕਰੀ ਕੋਈ ਹਾਲਾਤ ਕੋਈ ਜ਼ਿਆਦਾ ਚੰਗੇ ਨਹੀਂ ਘਰੋਂ, ਤੁਸੀਂ ਕਹਿਣ ਤੋਂ ਭਾਵ ਵੀ ਕੋਈ ਜ਼ਿਆਦਾ ਤਕੜੇ ਨਹੀਂ ਹੈਗੇ ਵੀ ਆਪ ਪੈਸੇ ਲਾ ਸਕੋ ਜਾਂ ਹੋਰ, ਹੈ ਨਾ?
ਹਾਂ, ਨਹੀਂ ਜੀ, ਨਹੀਂ ਨਹੀਂ ਨਹੀਂ।
ਪਹਿਲਾਂ ਵਾਲੇ ਗੀਤ ਦੇ ਉੱਪਰ ਕਿੰਨੇ ਪੈਸੇ ਖਰਾਬ ਹੋ ਗਏ, ਕਿਹੜਾ ਕਰਿਆ ਸੀ?
ਹੁਣ ਤੇ ਮੇਰਾ 20,000 ਰੁਪਏ ਲੱਗ ਗਿਆ ਸੀ।
20,000 ਰੁਪਇਆ ਇੱਕ ਤਰ੍ਹਾਂ ਦਾ ਖਰਾਬ ਹੀ ਹੋ ਗਿਆ।
ਖਰਾਬ।
ਆਪਦੀ ਚੈਨਲ ਸ਼ੁਰੂ ਕਰਿਆ ਹੈ ਤੁਸੀਂ ਨੇ?
ਹਾਂਜੀ, ਆਪ ਦਾ ਚੈਨਲ ਸ਼ੁਰੂ ਕੀਤਾ ਸੀ।
ਜੇ ਕੋਈ ਬੰਦਾ ਪੈਸੇ ਪੂਸੇ ਲਾਉਣ ਵਾਲਾ ਤੁਹਾਨੂੰ ਮਿਲਦਾ ਗੀਤਾਂ ਦੇ ਜਾਂ ਹੋਰ ਆ, ਕੋਈ ਕਰੇ ਕੰਟੈਕਟ ਤੁਹਾਡੇ ਨਾਲ?
ਹਾਂਜੀ ਬਾਈ। ਹਾਂਜੀ ਬਾਈ ਜੀ, ਆਹ ਗਾਣਾ ਜਿਹੜਾ ਹੈਗਾ, ਇਹ ਗਾਣਾ ਮੈਂ ਆਪਦੀ, ਚਲੋ ਚੀਜ਼ ਹਰ ਕਿਸੇ ਨੂੰ ਪਿਆਰੀ ਹੁੰਦੀ ਹੈ, ਬਾਕੀ ਮੈਂ ਹੰਕਾਰ ਨਾਲ ਨਹੀਂ, ਨਾ ਹੀ ਮਾਣ ਨਾਲ ਕਹਿਣਾ ਪਿਆ। ਇਹ ਗਾਣਾ ਸਿਰਫ ਇੱਕ ਲਿਖਣ ਵਾਲਾ ਜਾਂ ਗਾਉਣ ਵਾਲੇ ਨੂੰ ਪਤਾ ਹੋ ਸਕਦਾ।
ਤੁਸੀਂ ਆਪ ਹੀ ਲਿਖਿਆ ਹੈ ਗਾਣਾ?
ਹਾਂਜੀ ਬਾਈ, ਇਹ ਗਾਣਾ ਮੇਰੇ ਹਾਲਾਤਾਂ ਤੇ ਆ, ਕਿਉਂਕਿ ਛੋਟੇ ਹੁੰਦੇ ਤੇ ਮੇਰੀ ਜਿਹੜਾ ਮੰਮੀ ਦਾ ਡਿਵੋਰਸ ਹੋ ਗਿਆ ਸੀ, ਤੇ ਉਹ ਚੀਜ਼ ਮੇਰੇ ਮਤਲਬ ਕਿ ਥੋੜ੍ਹਾ ਮੈਨੂੰ ਫੇਸ ਬੜਾ ਕੁਛ ਕਰਨਾ ਪਿਆ, ਤਾਂ ਕਰਕੇ ਇਹ ਗਾਣਾ ਮੈਂ ਉਸ ਹਾਲਾਤਾਂ ਨਾਲ ਲਿਖਾਇਆ। ਤੇ ਇਹ ਗਾਣਾ ਮੈਨੂੰ ਲੱਗਦਾ ਕਿ ਬਹੁਤ ਵੱਡਾ ਜਾਊਗਾ ਜੀ। ਇਸ ਗਾਣੇ ਦੀ ਸਟੋਰੀ, ਇਸ ਗਾਣੇ ਦੀ ਜਿਹੜੀ ਵੀਡੀਓ ਬਣਨੀ ਹੈ, ਉਹ ਬਹੁਤ ਬਹੁਤ ਵੱਡਾ ਗਾਣਾ ਜਾਊਗਾ ਇਹ ਗਾਣਾ।
ਇੱਕ ਤਾਂ ਇੰਸਟਾਗ੍ਰਾਮ ਤੇ ਆਪਦੀ ਆਈਡੀ ਦੱਸ ਦਿਓ, ਇੱਕ ਕੰਟੈਕਟ ਨੰਬਰ ਦੱਸ ਦਿਓ।
ਮੇਰੇ ਇੰਸਟਾਗ੍ਰਾਮ ਤੇ ਆਈਡੀ ਹੈਗੀ ਜੀ ਅਫੀਸ਼ੀਅਲ ਮੰਨੂ ਤੱਲੇਵਾਲੀਆ, ਤੇ ਕੰਟੈਕਟ ਨੰਬਰ 62847 33991।
33991। ਤਾਂ ਇਸ ਬਾਈ ਨਾਲ ਜੇ ਕੋਈ ਕੰਟੈਕਟ ਕਰਨਾ ਚਾਹੁੰਦਾ ਹੋਵੇ ਕਿ ਦੋ ਪੈਸੇ ਇਹਦੇ ਉੱਪਰ ਲਾ ਦੇ, ਆਵਾਜ਼ ਮੁੰਡੇ ਦੀ ਬਹੁਤ ਵਧੀਆ, ਕਿਉਂਕਿ ਇਹਦੀਆਂ ਅੱਖਾਂ 'ਚ ਕੋਈ ਜਨੂਨ ਦਿਖਦਾ ਵੀ ਅੱਗੇ ਜਾਣਾ ਹੈ ਨਾ, ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਪਿਛਲੀ ਜਿਹੜੀ ਕੰਟਰੋਵਰਸੀ ਜੀ ਹੋਈ ਸੀ ਉਹ ਕਿਸੇ ਗਲਤ ਫਹਿਮੀ ਦੀ ਵਜ੍ਹਾ ਨਾਲ ਹੋ ਗਈ, ਕਿਵੇਂ ਵੀ ਕਰਵਾਤੀ ਕਿਸੇ ਨੇ। ਤਾਂ ਬਾਈ ਹੈ ਜਿਹੜਾ ਸਿੱਧੂ ਦਾ ਕੱਟੜ ਫੈਨ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।